ਘਰ ਦੀ ਰੱਖੀ ਥੇਈ, ਵਧੀਆ ਖੀਰ ਬਣਾਈ ਨੀ। ਗਲੀ ਗਲੀ ਮੈਂ ਫਿਰਾਂ ਢੂੰਡਦੀ, ਗਲੀ ਗਲੀ ਮੈਂ ਫਿਰਾਂ ਢੂੰਡਦੀ, ਤੂੰ ਨਾ ਦਿੱਤੀ ਦਿਖਾਈ। ਆ ਕੇ ਖਾ ਦਿਉਰਾ, ਅਰਜ਼ ਕਰੇ ਭਰਜਾਈ, ਆ ਕੇ ਖਾ ਦਿਉਰਾ, ਅਰਜ਼ ਕਰੇ ਭਰਜਾਈ, ਆ ਕੇ ਖਾ ਦਿਉਰਾ। ਲਿਆ ਦਿਉਰਾ ਤੇਰਾ ਧੋ ਦਾਂ ਚਾਦਰਾ, ਲਿਆ ਦਿਉਰਾ ਤੇਰਾ ਧੋ ਦਾਂ ਚਾਦਰਾ, ਪਾ ਕੇ ਕਲਮੀ ਸ਼ੋਰਾ ਵਿੱਚ ਭਰਜਾਈਆਂ ਦੇ, ਬੋਲ ਕਲੈਰੀਆ ਮੋਰਾ ਵਿੱਚ ਭਰਜਾਈਆਂ ਦੇ, ਬੋਲ ਕਲੈਰੀਆ ਮੋਰਾ ਵਿੱਚ ਭਰਜਾਈਆਂ ਦੇ। ਆ ਦਿਉਰਾ ਆਪਾਂ ਚਟਨੀ ਰਗੜੀਏ, ਆ ਦਿਉਰਾ ਆਪਾਂ ਚਟਨੀ ਰਗੜੀਏ, ਲਾ ਪਾਸੇ ਨਾਲ ਪਾਸਾ। ਤੇਰਾ ਤਾਂ ਹੈ ਕੁਝ ਨਹੀਂ ਜਾਣਾ, ਮੇਰਾ ਨਿਕਲ ਗਿਆ ਹਾਸਾ। ਵਿੱਚ ਭਰਜਾਈਆਂ ਦੇ ਫਿਰਦਾ ਦਿਉਰ ਨਿਰਾਸਾ, ਵਿੱਚ ਭਰਜਾਈਆਂ ਦੇ ਫਿਰਦਾ ਦਿਉਰ ਨਿਰਾਸਾ। ਲਿਆ ਦਿਉਰਾ ਤੇਰਾ ਕੱਢ ਦਾਂ ਚਾਦਰਾ, ਲਿਆ ਦਿਉਰਾ ਤੇਰਾ ਕੱਢ ਦਾਂ ਚਾਦਰਾ, ਪਾ ਕੇ ਰੂਸ ਦੇ ਡਾਣੇ ਨੀ, ਦੁੱਖ ਛੜਿਆਂ ਦਾ ਉਤਲਾ ਵਾਹਿਗੁਰੂ ਜਾਣੇ ਨੀ, ਦੁੱਖ ਛੜਿਆਂ ਦਾ ਉਤਲਾ ਵਾਹਿਗੁਰੂ ਜਾਣੇ ਨੀ, ਦੁੱਖ ਛੜਿਆਂ ਦਾ।